ਬਸੰਤ ਸਿੰਘ ਇਸ ਟਾਈਮ ਜਿਹੜੇ ਉੱਤਰਦੇ ਦਿਖਾਈ ਦੇ ਰਹੇ ਨੇ ਤੇ ਕੁਲਵੰਤ ਸਿੰਘ ਰਾਊਕੇ।
ਨਹੀਂ ਜੀ, ਅਸੀਂ ਤਾਂ ਜਾਣਾ ਹੀ ਆ।
ਆਗਿਆ ਲੈ ਲੈਣ ਤੁਹਾਨੂੰ, ਆਗਿਆ ਲੈ ਲੈਣ,
ਇੱਕ ਮਿੰਟ, ਇੱਕ ਮਿੰਟ ਜੀ, ਅਸੀਂ
ਆਗਿਆ ਆਗਿਆ ਪੁੱਤ ਲੈ ਲੈਣ ਦੋ, ਆਗਿਆ ਲੈ ਲੈਣ ਤੁਹਾਨੂੰ।
ਬਸੰਤ ਸਿੰਘ ਜੀ, ਕਹਿਣਾ ਚਾਹੁੰਦਾ ਕੁਛ ਜੀ? ਕਹਿਣਾ ਚਾਹੁੰਦਾ? ਪੇਸ਼ੀ ਭੁਗਤਣ ਆਏ ਹੋ ਜੀ?
ਚੜ੍ਹਦੀ ਕਲਾ ਜੀ।
ਤੇ ਅਸੀਂ ਤਾਂ ਇਹੀ ਸ- ਸਰਕਾਰ ਤੋਂ ਮੰਗ ਕਰਦੇ ਹਾਂ ਵੀ ਬੜਾ ਧੱਕਾ ਹੋ ਰਿਹਾ, ਹੁਣ ਬਸ ਕਰੋ, ਇੰਨਾ ਧੱਕਾ ਸਹਿ ਨਹੀਂ ਹੁੰਦਾਗਾ। ਫਿਰ ਜਦੋਂ ਸੰਗਤਾਂ ਅ, ਰੋਡ ਤੇ ਆਉਣਗੀਆਂ ਜਾਂ ਧਰਨੇ ਲਾਉਣਗੀਆਂ ਜਾਂ ਕੋਈ ਇਹ ਜਾਂ ਕੋਈ ਚੀਜ਼ ਸ਼ੁਰੂ ਕਰਾਂਗੇ ਤੇ ਫਿਰ ਇਹਨਾਂ ਨੇ ਕਹਿਣਾ ਵੀ ਇਹ ਵੱਖਵਾਦੀ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਜਿਹੜਾ ਕਿ ਕੁਲਵੰਤ ਸਿੰਘ ਰਾਊਕੇ ਨੂੰ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਸੀ, ਉਸ ਤੋਂ ਬਾਅਦ ਬਠਿੰਡਾ ਜੇਲ੍ਹ 'ਚ ਲੈ ਸ਼ਿਫਟ ਕੀਤਾ ਗਿਆ ਸੀਗਾ। ਅੱਜ ਉਹਨਾਂ ਨੂੰ ਬਾਘਾ ਪੁਰਾਣਾ ਪੇਸ਼ੀ ਤੇ ਲੈ ਕੇ ਆਂਦਾ। ਜਿਹੜਾ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਈਏ ਕਿ ਤਸਵੀਰਾਂ ਦੇ ਵਿੱਚ ਭਾਰੀ ਜਿਹੜੀ ਪੁਲਿਸ ਫੋਰਸ ਆ, ਮਾਨ ਸਿੰਘ ਖਾਰਾ ਜਿਹੜੇ ਵਕੀਲ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਜਿਹੜੇ ਲੈ ਕੇ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ ਤਸਵੀਰਾਂ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ ਕਿ ਜਿਸ ਦੇ ਵਿੱਚ ਜਿਹੜਾ ਕੁਲਵੰਤ ਸਿੰਘ ਰਾਊਕੇ ਤੇ ਜਿਹੜੇ ਕਿ ਹੋਰ ਜਿਹੜੇ ਉਹ ਇਸ ਟਾਈਮ ਮੌਜੂਦ ਨੇ, ਬਸੰਤ ਸਿੰਘ ਵੀ ਨਾਲ ਦੱਸਿਆ ਜਾ ਰਿਹਾ ਕਿ ਬਸੰਤ ਸਿੰਘ ਵੀ ਉਹਨਾਂ ਦੇ ਨਾਲ ਨੇ। ਤੇ ਲਗਾਤਾਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਜਿਹੜਾ ਕਿ ਕੁਲਵੰਤ ਸਿੰਘ ਰਾਊਕੇ ਤੇ ਉਹਨਾਂ ਦੇ ਨਾਲ ਜਿਹੜੇ ਕਿ ਹੋਰ ਵੀ ਜਿਹੜੇ ਅਧਿਕਾਰੀ ਇੱਥੇ ਮੌਜੂਦ ਨੇ। ਬਸੰਤ ਸਿੰਘ ਇਸ ਟਾਈਮ ਜਿਹੜੇ ਉੱਤਰਦੇ ਦਿਖਾਈ ਦੇ ਰਹੇ ਨੇ ਤੇ ਕੁਲਵੰਤ ਸਿੰਘ ਰਾਊਕੇ ਜਿਹੜਾ ਕਿ ਇਸ ਟਾਈਮ ਉਹਨਾਂ ਨੇ ਜਿਹੜੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਉਹਨਾਂ ਨੂੰ ਪੇਸ਼ੀ ਦੇ ਉੱਤੇ ਜਿਹੜਾ ਲਿਆਂਦਾ ਜਾ ਰਿਹਾ। ਇਸ ਟਾਈਮ ਭਾਰੀ ਫੋਰਸ ਬਲ ਦੇ ਨਾਲ ਜਿਹੜਾ ਲਿਆਂਦਾ ਗਿਆ ਪੇਸ਼ੀ ਦੇ ਉੱਤੇ, ਪੇਸ਼ੀ ਭੁਗਤਾਉਣ। ਉਸ ਤੋਂ ਬਾਅਦ ਗੱਲਬਾਤ ਜੇ ਹੋਈ ਹੈ ਤਾਂ ਕੋਸ਼ਿਸ਼ ਜ਼ਰੂਰ ਕਰਾਂਗੇ ਗੱਲਬਾਤ ਦੀ ਵੀ। ਇਸ ਟਾਈਮ ਤੁਸੀਂ ਦੇਖ ਰਹੇ ਹੋਵੋਗੇ ਕੇਸਰੀ ਪੱਗ ਦੇ ਵਿੱਚ ਬਸੰਤ ਸਿੰਘ ਤੇ ਦੂਸਰੇ ਪਾਸੇ ਨੀਲੀ ਪੱਗ ਦੇ ਵਿੱਚ ਜਿਹੜੇ ਕੁਲਵੰਤ ਸਿੰਘ ਰਾਊਕੇ ਵੀ ਦਿਖਾਈ ਦੇ ਰਹੇ ਨੇ ਇਸ ਟਾਈਮ।
ਨਹੀਂ ਜੀ, ਅਸੀਂ ਤਾਂ ਜਾਣਾ ਹੀ ਆ।
ਆਗਿਆ ਲੈ ਲੈਣ ਤੁਹਾਨੂੰ, ਆਗਿਆ ਲੈ ਲੈਣ,
ਇੱਕ ਮਿੰਟ, ਇੱਕ ਮਿੰਟ ਜੀ, ਅਸੀਂ
ਆਗਿਆ ਆਗਿਆ ਪੁੱਤ ਲੈ ਲੈਣ ਦੋ, ਆਗਿਆ ਲੈ ਲੈਣ ਤੁਹਾਨੂੰ।
ਪੁੱਛ ਲੈਣ ਫਿਰ ਭੇਜ ਦਿੰਦੇ ਆ, ਭੇਜ ਦਿੰਦੇ। ਮੈਂ ਪੁੱਛ ਲੈਂਦੀ, ਮੈਂ
ਮੈਂ ਪੁੱਛ ਕੇ ਪੁੱਛ ਕੇ ਉਹਨਾਂ ਦਾ ਕਿਉਂ
ਪੁੱਛ ਕੇ ਮੈਂ ਪੁੱਛ ਕੇ ਮੈਂ ਪੁੱਛ ਕੇ ਘਰ ਆਣਾ ਨੇ, ਮੈਂ ਪੁੱਛ ਕੇ ਨਹੀਂ ਮੈਂ ਆ ਮੇਰੇ ਨਾਲ ਨਹੀਂ। ਇੱਕ ਮਿੰਟ, ਬਾਹਰ ਉੱਪਰ ਬਾਹਰ ਇੱਥੇ ਖੜਾ ਅੰਦਰ ਜਾਣ ਦੀ ਸਾਨੂੰ ਪਰਮਿਸ਼ਨ ਹੈਗੀ ਆ। ਸਾਨੂੰ ਪਤਾ ਵੀ ਸਾਨੂੰ ਵੀ ਤਾਂ ਪਤਾ ਕਾਨੂੰਨ ਦਾ।
ਕਰ ਲੈਣ ਦੇ।
ਕੋਈ ਨਹੀਂ, ਕੋਈ ਨਹੀਂ, ਗੇਟ ਰਹਿਣ ਦੇ, ਖੁੱਲਾ ਰਹਿਣ। ਨਹੀਂ, ਫਿਰ ਇਹਨਾਂ ਤਾਂ ਫਿਰ ਸਾਨੂੰ ਵੀ ਪਤਾ ਨਾ ਵੀ ਕਾਨੂੰਨ ਦਾ ਵੀ ਅਸੀਂ ਅੰਦਰ ਜਾ ਸਕਦੇ ਹਾਂ, ਅਦਾਲਤ ਦੇ ਵਿੱਚ ਅਸੀਂ ਆਪਣੇ ਘਰ ਵਾਲੇ ਨੂੰ ਨਹੀਂ ਮਿਲ ਸਕਦੇ।
ਬਸੰਤ ਸਿੰਘ ਜੀ, ਕਹਿਣਾ ਚਾਹੁੰਦਾ ਕੁਛ ਜੀ? ਕਹਿਣਾ ਚਾਹੁੰਦਾ? ਪੇਸ਼ੀ ਭੁਗਤਣ ਆਏ ਹੋ ਜੀ?
ਚੜ੍ਹਦੀ ਕਲਾ ਜੀ ਸਰ।
ਭਾਈ, ਕਹਿਣਾ ਚਾਹੁੰਦਾ?
ਚੜ੍ਹਦੀ ਕਲਾ, ਕਿਰਪਾ ਗੁਰੂ ਮਹਾਰਾਜ।
ਇਸ ਟਾਈਮ ਜਿਹੜੀ ਪੇਸ਼ੀ ਭੁਗਤ ਕੇ ਬਾਹਰ ਨਿਕਲਿਆ ਕੁਲਵੰਤ ਸਿੰਘ ਰਾਊਕੇ ਤੇ ਬੇਅੰਤ ਸਿੰਘ ਦੇ ਵੱਲੋਂ ਜਿਹੜਾ ਕਿ ਭਾਰੀ ਪੁਲਿਸ ਫੋਰਸ ਆ ਜਿਹੜੀ ਇਸ ਟਾਈਮ ਜਿਹੜੇ ਮਿਲ ਰਹੇ ਆ, ਮਾਨ ਸਿੰਘ ਖਾਰਾ ਮਿਲ ਰਹੇ ਨੇ, ਉਹਨਾਂ ਦੇ ਨਾਲ ਜਿਹੜੇ ਕਿ ਹੋਰ ਜਥੇਬੰਦੀਆਂ ਦੇ ਜਿਹੜੇ ਕਿ ਨੁਮਾਇੰਦੇ ਨੇਗੇ। ਉਹਨਾਂ ਨੇ ਕਿਹਾ ਕਿ ਚੜ੍ਹਦੀ ਕਲਾ ਵਿੱਚ ਸਿਰਫ ਇੰਨੀ ਗੱਲਬਾਤ ਹੋਈ ਆ। ਜਿਹੜੇ ਕਿ ਇਸ ਟਾਈਮ ਜਿਹੜਾ ਕੁਲਵੰਤ ਸਿੰਘ ਰਾਊਕੇ ਆ, ਉਹਨਾਂ ਨੂੰ ਜਿਹੜਾ ਲੈ ਕੇ ਆ ਰਿਹਾ ਜਿਹੜਾ।
ਚਲੋ ਫਿਰ ਆਪਾਂ
ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ, ਜਿਹੜੀਆਂ ਤਸਵੀਰਾਂ ਨੇ ਜਿਹਦੇ ਵਿੱਚ ਕੁਝ ਜਥੇਬੰਦੀਆਂ ਦੇ ਨੁਮਾਇੰਦੇ ਨੇ। ਗੱਲਬਾਤ ਕਰਾਂਗੇ, ਬਸੰਤ ਸਿੰਘ ਦੇ ਪਿਤਾ ਜੀ ਇੱਥੇ ਹੈਗੇ ਆ ਨਾ, ਅੰਦਰ ਜਾ ਕੇ ਆਏ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਰੀ ਜਿਹੜੀ ਫੋਰਸ ਪਾਲਾ ਜਿਹੜੀ ਤੈਨਾਤ ਆ, ਜਿਹੜਾ ਪ੍ਰੋਟੋਕਾਲ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਡੀਐਸਪੀ ਇੱਥੇ ਖੁਦ ਹਾਜ਼ਰ ਆ, ਸਾਰਾ ਸਮਾਲਸਰ ਦੇ ਐਸਐਚਓ ਇੱਥੇ ਹਾਜ਼ਰ ਆ, ਬਾਘਾ ਪੁਰਾਣਾ ਦੇ ਐਸਐਚਓ ਇੱਥੇ ਹਾਜ਼ਰ ਆ, ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਫੋਰਸ ਵੀ ਇੱਥੇ ਤੈਨਾਤ ਆ। ਜਿਹੜੀ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ, ਇਹਦੀਆਂ ਤਸਵੀਰਾਂ ਨੇ ਜਿਹੜੀਆਂ ਕੁਲਵੰਤ ਰਾਊਕੇ ਤੇ ਬੇਅੰਤ ਸਿੰਘ ਜਿਹੜੇ ਕਿ ਡਿਬਰੂਗੜ੍ਹ ਦੇ ਵਿੱਚ ਬੰਦ ਸੀ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਕੇ ਆਂਦਾ ਗਿਆ, ਤੇ ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ। ਇਸ ਟਾਈਮ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ, ਜਿਹੜਾ ਕਿ ਗੱਲਬਾਤ ਆ ਜਿਹੜਾ ਕਿ ਉਹ ਕੀਤਾ ਜਾ ਰਿਹਾ, ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਟਾਈਮ ਦੀਆਂ। ਗੱਲਬਾਤ ਕਰਾਂਗੇ ਇਸ ਬੱਸ ਦੇ ਵਿੱਚ ਜਿਹੜੀ ਗੱਡੀ ਦੇ ਵਿੱਚ ਜਿਹੜੇ ਲੈ ਕੇ ਆਏ ਆ ਉਹ ਉਹਨਾਂ ਦੇ ਵੱਲੋਂ ਗੱਲਬਾਤ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ। ਗੱਲ ਭੈਣੇ, ਕੀ ਗੱਲਬਾਤ ਹੋਈ ਆ, ਕੀ ਕਿਹਾ ਉਹਨਾਂ ਨੇ? ਭੈਣੇ, ਕੁਝ ਕਹਿਣਾ ਚਾਹੁੰਦੇ?
ਐਡਵੋਕੇਟ ਦੱਸ ਦੇਣਗੇ ਸਾਡੇ।
ਅੰਦਰ ਗੱਲਬਾਤ ਹੋਈ ਆ ਵਧੀਆ?
ਹਾਂਜੀ, ਅੰਦਰ ਤਾਂ ਗੱਲਬਾਤ।
ਕੀ ਕਹਿੰਦੇ ਹੋ, ਸਹੀ ਆ ਅੰਦਰ? ਕੋਈ ਪ੍ਰੋਬਲਮ ਤਾਂ ਨਹੀਂ ਤੁਹਾਨੂੰ ਅੰਦਰ? ਐਡਵੋਕੇਟ ਸਾਹਿਬ, ਤੁਸੀਂ ਅੰਦਰ ਆਏ ਹੋ, ਕਿ ਕੀ ਗੱਲਬਾਤ ਹੋਈ ਅੱਜ, ਕਿਹੜੇ ਚੱਕਰ ਦੇ ਵਿੱਚ ਪੇਸ਼ੀ ਸੀ?
ਨਹੀਂ, ਅੱਜ ਜਿਹੜਾ ਇੱਥੇ ਇੱਕ ਪਰਚਾ ਦਰਜ ਸੀ, ਹੇਟ ਸਪੀਚ ਦੇ ਵਿੱਚ ਪਰਚਾ ਦਰਜ ਸੀ, ਤੇ ਉਸ ਦੇ ਵਿੱਚ ਆਪਾਂ ਐਪਲੀਕੇਸ਼ਨ ਦਿੱਤੀ ਸੀ ਕਿ ਇਹਨਾਂ ਦੋਨਾਂ ਦੀ ਅਰੈਸਟ ਪਾਈ ਜਾਵੇ, ਤਾਂ ਅੱਜ ਪੁਲਿਸ ਨੇ ਅਰੈਸਟ ਪਾਈ ਹੈ। ਤੇ ਇਸ 'ਚ ਪੁਲਿਸ ਨੇ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਸਾਨੂੰ ਇਹਨਾਂ ਦੀ ਕੋਈ ਲੋੜ ਨਹੀਂ, ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇ, ਜੇਲ੍ਹ ਭੇਜਿਆ ਜਾਵੇ। ਉਹਨਾਂ ਨੇ ਅਰੈਸਟ ਪਾ ਲਈ ਇਸ ਪਰਚੇ ਦੇ ਅੰਦਰ, ਅਰੈਸਟ ਪਾ ਕੇ ਜਿਹੜੇ ਬਠਿੰਡੇ ਜੇਲ੍ਹ 'ਚ ਭੇਜ ਦਿੱਤੇ ਗਏ।
ਜੀ ਜੀ ਹੁਣ ਅਗਲੀ ਤਰੀਕ ਕਿੰਨੀ ਦਿੱਤੀ ਗਈ ਹੈ?
ਹੁਣ ਸੱਤ ਤਰੀਕ ਹੈ ਜੀ ਅਗਲੀ, ਉਹ ਤਾਂ ਮੇਰੇ ਦੇਖਣ ਥਰੂ ਵੀਸੀ ਪਏਗੀ ਹਾਂ, ਇੱਥੇ ਪੇਸ਼ ਕਰਨ ਦੀ ਸ਼ਾਇਦ ਨਾ ਲੋੜ ਪਵੇ।
ਜੀ। ਸਮਾਂ ਬਹੁਤ ਲੱਗਿਆ ਅੰਦਰ, ਸਮਾਂ ਕਿਹੜੇ ਚੱਕਰ 'ਚ ਲੱਗਿਆ?
ਕੀ ਉਹ ਅਰੈਸਟ ਪਾਉਣੀ ਹੁੰਦੀ ਹੈ ਨਾ ਜੀ, ਉਹਨਾਂ ਦੇ ਥੰਬ ਪ੍ਰੈਸ਼ਨ ਲੈਣੇ, ਸਿਗਨੇਚਰ ਕਰਾਉਣੇ, ਉਹਨਾਂ ਚੀਜ਼ਾਂ ਦੇ ਟਾਈਮ, ਮੀਮੋ ਤਿਆਰ ਕਰਨੀਆਂ, ਤੇ ਇਹਨਾਂ ਚੀਜ਼ਾਂ ਤੇ ਟਾਈਮ ਲੱਗ ਜਾਂਦਾ।
ਕਿੰਨੇ ਪਰਚਿਆਂ 'ਚ ਇਨਵੋਲਵ ਇਸ ਟਾਈਮ ਜਿਹੜੇ ਭਾਈ ਕੁਲਵੰਤ ਸਿੰਘ ਰਾਊਕੇ ਤੇ ਜਾਂ ਬੇਅੰਤ ਸਿੰਘ?
ਨਹੀਂ, ਭਾਈ ਕੁਲਵੰਤ ਸਿੰਘ ਜਿਹੜੇ ਤਾਂ ਮੇਰਾ ਦਾ ਇਹ ਦੋ ਸ਼ਾਇਦ ਅਜਨਾਲੇ ਨੇ, ਇੱਕ ਇੱਥੇ ਹੈ। ਬਾਕੀ ਆਪਾਂ ਆਰਟੀਆਈ ਪਾਈ ਹੋਈ ਆ ਕਿਹੜੇ ਕਿਹੜੇ ਪਰਚਿਆਂ 'ਚ ਨੇ। ਬਾਕੀ ਸਾਰਿਆਂ ਦੇ ਲਗਾਤਾਰ ਆਪਾਂ ਐਪਲੀਕੇਸ਼ਨ ਲਾ ਰਹੇ ਹਾਂ ਸਾਰੇ ਪੰਜਾਬ 'ਚ ਕਿ ਜਿੱਥੇ ਜਿੱਥੇ ਕੇਸ ਨੇ ਉੱਥੇ ਇਹਨਾਂ ਦੀ ਅਰੈਸਟ ਪਾਈ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡਾ ਬੇਅੰਤ ਸਿੰਘ ਦੇ ਪਤਾ ਹੀ ਹੈ, ਕੀ ਗੱਲਬਾਤ ਹੋਈ ਹੈ ਜੀ ਅੰਦਰ, ਕਿਵੇਂ ਉਹਨਾਂ ਨੇ ਕਿਹਾ ਜੀ ਤੁਹਾਨੂੰ? ਚੜ੍ਹਦੀ ਕਲਾ 'ਚ?
ਹਾਂ, ਚੜ੍ਹਦੀ ਕਲਾ।
ਕੋਈ ਹੋਰ ਗੱਲਬਾਤ ਹੋਈ ਹੈ ਜੀ?
ਗੱਲ
ਕੋਈ ਗੱਲਬਾਤ ਹੋਰ ਹੋਈ ਹੈ ਤੁਹਾਡੇ ਉਹਨਾਂ ਨਾਲ?
ਹੋਈ ਜੋ ਜੇਲ੍ਹ ਸ਼ਿਫਟ ਕਰਾਉਣ ਦੀ ਆਂਦਾ ਮੈਨੂੰ ਜੇਲ੍ਹ ਸ਼ਿਫਟ ਕਰੋ।
ਅੱਛਾ ਜੀ।
ਫਰੀਦਕੋਟ ਭੇਜੋ ਮੈਨੂੰ।
ਅੱਛਾ, ਠੀਕ ਹੈ ਜੀ। ਇਹ ਗੱਲਬਾਤ ਹੋਈ ਪ੍ਰਸ਼ਾਸਨ ਨਾਲ?
ਹੋਈ ਹੈ ਜੀ, ਬੇਨਤੀ ਕਰਨੀ ਕੀਤੀ ਹੈ, ਜੱਜ ਸਾਹਿਬ ਨੂੰ ਬੇਨਤੀ ਕੀਤੀ।
ਜੀ ਬਾਈ ਜੀ, ਕਹਿਣਾ ਚਾਹੁੰਦੇ ਕੁਛ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਲਕਾ ਧਰਮਕੋਟ ਤੋਂ ਸਰਦਾਰ ਨਿਰਵੈਰ ਸਿੰਘ ਜੀ ਖਾਲਸਾ, ਅਬਜ਼ਰਵਰ ਜ਼ਿਲ੍ਹਾ ਫਿਰੋਜ਼ਪੁਰ।
ਜੀ।
ਅਸੀਂ ਭਾਈ ਸਾਹਿਬ ਨਾਲ ਮੁਲਾਕਾਤ ਕਰਨ ਵਾਸਤੇ ਆਏ ਸੀ ਤੇ ਅਸੀਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਬੜਾ ਧੱਕਾ ਹੋ ਰਿਹਾ, ਹੁਣ ਬਸ ਕਰੋ, ਇੰਨਾ ਧੱਕਾ ਸਹਿ ਨਹੀਂ ਹੁੰਦਾਗਾ। ਫਿਰ ਜਦੋਂ ਸੰਗਤਾਂ ਰੋਡ ਤੇ ਆਉਣਗੀਆਂ ਜਾਂ ਧਰਨੇ ਲਾਉਣਗੀਆਂ ਜਾਂ ਕੋਈ ਇਹ ਜਾਂ ਕੋਈ ਚੀਜ਼ ਸ਼ੁਰੂ ਕਰਾਂਗੇ ਤੇ ਫਿਰ ਇਹਨਾਂ ਨੇ ਕਹਿਣਾ ਵੀ ਇਹ ਵੱਖਵਾਦੀ ਨੇ। ਅਸੀਂ ਇਹੀ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕਰੋ ਤੇ ਇਹ ਸਾਡੇ ਪੰਜਾਬ ਦੀ ਜਿਹੜੀ ਆ ਵਾਗਡੋਰ ਆਣ ਕੇ ਸੰਭਾਲਣ ਵਾਹਿਗੁਰੂ ਜੀ ਕਾ ਖਾਲਸਾ,
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਜਿਹੜੀਆਂ ਸੰਗਤਾਂ ਵੀ ਇੱਥੇ ਪਹੁੰਚੀਆਂ, ਅ, ਜਿਹੜੀ ਅ, ਬੇਅੰਤ ਸਿੰਘ ਦੇ ਅ, ਪਿਤਾ ਜੀ ਨੇ ਗੱਲਬਾਤ ਕੀਤੀ ਹੈ, ਉਹਨਾਂ ਦੀ ਭੈਣ ਨਾਲ ਜਿਹੜੀ ਗੱਲਬਾਤ ਉਹਨਾਂ ਨੇ ਕਹੀ ਆ ਕਿ ਵਕੀਲ ਸਾਹਿਬ ਨੇ ਗੱਲਬਾਤ ਕੀਤੀ ਆ ਕਿ ਜੇਲ੍ਹ ਸ਼ਿਫਟ ਕਰਾਉਣ ਬਾਰੇ ਵੀ ਬੇਅੰਤ ਸਿੰਘ ਨੇ ਕਿਹਾ ਵੀ ਮੇਰੀ ਜਿਹੜੀ ਜੈ ਜੇਲ੍ਹ ਆ ਉਹ ਫਰੀਦਕੋਟ ਦੀ ਸ਼ਿਫਟ ਕੀਤੀ ਜਾਵੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha ਪੁਰਾਣਾ।